ਤੁਸੀਂ ਐਜ਼ ਪਰ ਲਾਅ ਦੱਸੋ ਕਿ ਸਰ ਸਾਨੂੰ ਕਿ ਕਿਹੜਾ ਆਰਡਰ ਜਾਰੀ ਕਰਦੇ ਆ?
ਪਤਾ ਹੈ ਤੁਹਾਨੂੰ?
ਕਿੱਥੇ?
ਇੱਥੇ।
ਫਿਰ ਮੈਂ ਕਿਹੜਾ ਛੇ ਬੰਦੇ ਲੈ ਕੇ ਖੜਾ ਉਰੇ?
ਤੇਰੇ ਪੰਜਾਹ।
ਮੈਂ ਇਕੱਲਾ ਖੜ ਸਕਦਾ ਹਾਂ?
ਬਹਿਸ ਨਾ ਕਰੋ ਮੇਰੇ ਨਾਲ।
ਤੁਸੀਂ ਐਜ਼ ਪਰ ਲਾਅ ਦੱਸੋ ਕਿ ਸਰ ਸਾਨੂੰ ਕਿ ਕਿਹੜਾ ਆਰਡਰ ਜਾਰੀ ਕਰਦੇ ਆ?
ਪਤਾ ਹੈ ਤੁਹਾਨੂੰ?
ਕਿੱਥੇ?
ਇੱਥੇ।
ਫਿਰ ਮੈਂ ਕਿਹੜਾ ਛੇ ਬੰਦੇ ਲੈ ਕੇ ਖੜਾ ਉਰੇ?
ਤੇਰੇ ਪੰਜਾਹ।
ਮੈਂ ਇਕੱਲਾ ਖੜ ਸਕਦਾ ਹਾਂ?
ਬਹਿਸ ਨਾ ਕਰੋ ਮੇਰੇ ਨਾਲ।
ਜੇ ਗੱਲ ਕਰੋ, ਕਾਨੂੰਨ ਕੋਈ ਕਾਨੂੰਨ ਨਾਂ ਦੀ ਚੀਜ਼ ਹੈਗੀ ਹੈ, ਵਿਦਇਨ ਲਾਅ ਲੀਗਲ ਪੈਰਾਮੀਟਰ ਗੱਲ ਕਰੋ। ਸਾਡੇ ਖੜਨ ਨਾਲ ਸਤਾਰਾਂ ਕਿਲੋ ਐਂਡ ਆਰਡਰ ਖਰਾਬ ਹੁੰਦਾ ਕੋਈ? ਨਹੀਂ ਨਹੀਂ, ਫਿਰ ਤੁਸੀਂ ਬੈਨ ਲਾ ਦੋਗੇ ਬੰਦਿਆਂ ਦੇ ਆਣ ਦੇ? ਇੱਥੇ ਖੜੇ ਆ ਅਸੀਂ, ਇੱਥੇ ਕਮਾਲ ਹੋ ਗਈ ਯਾਰ। ਖੜਨਾ ਜੋ ਆਪਾਂ ਅਸੀਂ ਉਹਦੇ ਕੋਈ ਲੀਗਲ ਐਕਟੀਵਿਟੀ ਕਰ ਰਹੇ ਹਾਂ।
ਬਹਿਸ ਨਾ ਕਰੋ ਜੀ, ਮੈਨੂੰ ਪਤਾ।
ਤੇ ਤੁਸੀਂ ਆਪਾਂ ਲ- ਕਾਨੂੰਨ ਦੇ ਦਾਇਰੇ 'ਚ ਗੱਲ ਕਰੀਏ ਯਾਰ।
ਬੇਨਤੀ ਹੈ, ਆਪਣੇ ਚਲੇ ਜਾਓ।
ਨਹੀਂ ਨਹੀਂ, ਤੁਸੀਂ ਐ ਨਹੀਂ ਕਿ ਭੇਜ ਸਕਦੇ ਲੀਗਲੀ ਇੱਥੋਂ।
ਐਮਐਲਏ ਦਿਨੇਸ਼ ਚੱਢਾ ਨੇ ਐਡਵੋਕੇਟ ਨੇ ਲੀਗਲ ਤੌਰ ਤੇ ਇਹ ਚੀਜ਼ਾਂ ਨੂੰ ਕਿਵੇਂ ਦੇਖਿਆ?
ਦਿਖਾਓ ਕਿਹੜਾ ਕਾਨੂੰਨ ਹੈ ਅਸੀਂ ਸਾਨੂੰ ਭੇਜ ਸਕਦੇ ਇੱਥੋਂ ਇਹ।
ਐਮਐਲਏ ਦਿਨੇਸ਼ ਚੱਢਾ ਪਹੁੰਚੇ ਨੇ, ਆਮ ਆਦਮੀ ਪਾਰਟੀ ਤੋਂ ਐਮਐਲਏ ਨੇ, ਤਾਂ ਇਹ ਵੀ ਇੱਥੇ ਚੀਜ਼ਾਂ ਨੂੰ ਦੇਖ ਰਹੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲਿਸ ਸਾਰੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੀ ਹੈ ਕਿ ਕੋਈ ਇੱਥੇ ਖੜੇ ਨਾ, ਸਾਰਿਆਂ ਨੂੰ ਭੇਜ ਰਹੇ ਨੇ। ਤਾਂ ਐਮਐਲਏ ਦਿਨੇਸ਼ ਚੱਢਾ ਨੇ, ਉਹਨਾਂ ਨੂੰ ਵੀ ਪੁਲਿਸ ਵਾਪਸ ਭੇਜ ਰਹੀ ਹੈ ਕਿ ਤੁਸੀਂ ਵੀ ਵਾਪਸ ਜਾਓ। ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਦੇ ਹੋਏ ਅ, ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਜਿਹੜੇ, ਉਹ ਵੀ ਅੱਗੇ ਜਾ ਰਹੇ ਸੀਗੇ ਅ, ਕਾਂਗਰਸ ਦੇ। ਚੱਢਾ ਸਾਹਿਬ, ਚੱਢਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਆ ਸਾਰੀ ਚੀਜ਼ ਨੂੰ, ਸਖਤੀ ਨੂੰ ਕਿਵੇਂ ਦੇਖਦੇ ਹੋ? ਅੱਗੇ ਕਦੇ ਮੇਅਰ ਦੀਆਂ ਚੋਣਾਂ ਲੈ ਕੇ ਕਿੱਦਾਂ ਹੋਇਆ?
ਇਹ ਧੱਕੇਸ਼ਾਹੀ ਪੂਰੇ ਮੁਲਕ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਹੈ, ਉਸੇ ਤਰ੍ਹਾਂ ਦੀ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਤੇ ਕੋਈ ਨਵੀਂ ਗੱਲ ਨਹੀਂ ਹੈ। ਇਹ ਧੱਕੇਸ਼ਾਹੀ ਦੇ ਨਾਲ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ ਤੇ ਲੜਦੀ ਰਹੇਗੀ। ਬਹੁਤੀ ਦੇਰ ਧੱਕੇਸ਼ਾਹੀ ਨਹੀਂ ਚੱਲੇਗੀ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਜੇ ਪੁਲਿਸ ਨੇ ਵੀ ਮੇਨਟੇਨ
ਸਾਡੇ ਖੜਨ ਨਾਲ ਵੀ ਲਾਅ ਆਰਡਰ ਖਰਾਬ ਹੁੰਦਾ ਜੀ ਕੋਈ? ਸਾਡੇ ਖੜਨ ਨਾਲ ਸਤਾਰਾਂ ਕਿਲੋ ਐਂਡ ਆਰਡਰ ਖਰਾਬ ਹੁੰਦਾ ਕੋਈ? ਨਹੀਂ ਨਹੀਂ, ਫਿਰ ਤੁਸੀਂ ਬੈਨ ਲਾ ਦੋਗੇ ਬੰਦਿਆਂ ਦੇ ਆਣ ਦੇ? ਇੱਥੇ ਖੜੇ ਆ ਅਸੀਂ, ਇੱਥੇ ਕਮਾਲ ਹੋ ਗਈ ਯਾਰ। ਖੜਨਾ ਜੋ ਆਪਾਂ ਅਸੀਂ ਉਹਦੇ ਕੋਈ ਲੀਗਲ ਐਕਟੀਵਿਟੀ ਕਰ ਰਹੇ ਹਾਂ।
ਬਹਿਸ ਨਾ ਕਰੋ ਜੀ, ਮੈਨੂੰ ਪਤਾ।
ਤੇ ਤੁਸੀਂ ਆਪਾਂ ਲ- ਕਾਨੂੰਨ ਦੇ ਦਾਇਰੇ 'ਚ ਗੱਲ ਕਰੀਏ ਯਾਰ।
ਬੇਨਤੀ ਹੈ, ਆਪਣੇ ਚਲੇ ਜਾਓ।
ਨਹੀਂ ਨਹੀਂ, ਤੁਸੀਂ ਐਜ਼ ਪਰ ਲਾਅ ਦੱਸੋ ਕਿ ਸਰ ਸਾਨੂੰ ਕਿ ਕਿਹੜਾ ਆਰਡਰ ਜਾਰੀ ਕਰਦੇ ਆ?
ਪਤਾ ਹੈ ਤੁਹਾਨੂੰ?
ਕਿੱਥੇ?
ਇੱਥੇ।
ਫਿਰ ਮੈਂ ਕਿਹੜਾ ਛੇ ਬੰਦੇ ਲੈ ਕੇ ਖੜਾ ਉਰੇ?
ਤੇਰੇ ਪੰਜਾਹ।
ਮੈਂ ਇਕੱਲਾ ਖੜ ਸਕਦਾ ਹਾਂ?
ਬਹਿਸ ਨਾ ਕਰੋ ਮੇਰੇ ਨਾਲ।
ਕਾਨੂੰਨ ਦੇ ਦਾਇਰੇ 'ਚ ਗੱਲ ਕਰੋ। ਕਾਨੂੰਨ ਕੋਈ ਕਾਨੂੰਨ ਨਾਂ ਦੀ ਚੀਜ਼ ਹੈਗੀ ਹੈ, ਵਿਦਇਨ ਲਾਅ ਲੀਗਲ ਪੈਰਾਮੀਟਰ ਗੱਲ ਕਰੋ। ਤੁਸੀਂ ਐ ਨਹੀਂ ਕਿ ਭੇਜ ਸਕਦੇ ਲੀਗਲੀ ਇੱਥੋਂ।
ਐਮਐਲਏ ਦਿਨੇਸ਼ ਚੱਢਾ ਨੇ ਐਡਵੋਕੇਟ ਨੇ ਲੀਗਲ ਤੌਰ ਤੇ ਇਹ ਚੀਜ਼ਾਂ ਨੂੰ ਕਿਵੇਂ ਦੇਖਿਆ?
ਦਿਖਾਓ ਕਿਹੜਾ ਕਾਨੂੰਨ ਹੈ ਅਸੀਂ ਸਾਨੂੰ ਭੇਜ ਸਕਦੇ ਇੱਥੋਂ ਇਹ।
ਉਹ ਕਹਿ ਰਹੇ ਕਿ ਕਾਨੂੰਨ ਹੈਗਾ, ਕਹਿੰਦੇ ਇੱਕ ਸੌ ਚੁਤਾਲੀ ਲੱਗੀ ਹੋਈ ਹੈ।
ਵੀ ਇੱਕ ਸੌ ਚੁਤਾਲੀ 'ਚ ਮੈਂ ਇਕੱਲਾ ਤਾਂ ਖੜ ਸਕਦਾ।
ਉਹ ਕਹਿੰਦੇ ਪੰਜਾਹ ਬੰਦੇ ਤੁਹਾਡੇ ਨਾਲ।
ਉਹਨਾਂ ਨੂੰ ਕਹੀ ਜਾਣ ਦੋ, ਤਾਂ ਬੀਜੇਪੀ ਦੀ ਭਾਸ਼ਾ ਬੋਲਦੇ ਆ, ਸਾਨੂੰ ਪਤਾ ਕੀ ਕਾਨੂੰਨ ਹੈ।
ਤਾਂ ਐਮਐਲਏ ਦਿਨੇਸ਼ ਚੱਢਾ ਸੀਗੇ, ਸਖਤੀ ਇਹਨਾਂ ਨਾਲ।